ਕੀ ਪੰਜਾਬ ਸਰਕਾਰ ਦੇ ਆਪਣੇ ਭਾਂਡੇ ਵਿਕ ਚੁੱਕੇ ਨੇ? ਇੱਕ ਪਾਸੇ ਲਗਾਤਾਰ ਮੁੱਖ ਮੰਤਰੀ Bhagwant Maan ਦੇ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਬਹੁਤ ਹੈ, ਪਰ ਦੂਜੇ ਪਾਸੇ ਲਗਾਤਾਰ ਹੀ ਸਰਕਾਰ ਦੇ ਵੱਲੋਂ ਕਰਜ਼ਾ ਚੁੱਕਿਆ ਜਾ ਰਿਹਾ ਤੇ ਹੁਣ ਮੁੜ ਸਰਕਾਰ ਦੇ ਵੱਲੋਂ ਕਰਜ਼ਾ ਚੁੱਕਿਆ ਗਿਆ ਹੈ। ਕਿੰਨਾ ਕਰਜ਼ਾ ਚੁੱਕਿਆ ਗਿਆ ਹੈ, ਕਿਉਂ ਕਰਜ਼ਾ ਚੁੱਕਣ ਦੀ ਲੋੜ ਪਈ ਤੇ ਇਸ ਨਾਲ ਪੰਜਾਬ ਸਿਰ ਵਿੱਤੀ ਬੋਝ ਹੁਣ ਕਿੰਨਾ ਹੋਰ ਗਹਿਰਾ ਹੋ ਗਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉੱਧਰ ਕੀ ਅਕਾਲੀ ਦਲ ਪੁਨਰ ਸੁਰਜੀਤ ਹੁਣ ਭੰਗ ਹੋਣ ਜਾ ਰਿਹਾ ਹੈ? ਕੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਗਏ ਲੀਡਰ ਦੁਬਾਰਾ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਵਿੱਚ ਵਾਪਸੀ ਕਰਨਗੇ? ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਾਰਿਆਂ ਨੂੰ ਇਕੱਠੇ ਹੋਣ ਦੀ ਕੀਤੀ ਅਪੀਲ ਦੇ ਕੀ ਮਾਇਨੇ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉੱਧਰ ਅਕਾਲੀ ਦਲ ਵਾਰਸ ਪੰਜਾਬ ਵੀ ਲਗਾਤਾਰ ਸਰਗਰਮ ਹੁੰਦਾ ਦਿਖਾਈ ਦੇ ਰਿਹਾ ਹੈ। ਕੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਅਕਾਲੀ ਦਲ ਵਾਰਸ ਪੰਜਾਬ ਅੰਮ੍ਰਿਤਪਾਲ ਦੀ ਪਾਰਟੀ ਕੋਈ ਨਵੀਂ ਚੁਣੌਤੀ ਲੈ ਕੇ ਉੱਭਰੇਗੀ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਲਗਾਤਾਰ ਮੁੱਖ ਮੰਤਰੀ Bhagwant Maan ਦੇ ਵੱਲੋਂ ਆਪਣੇ ਬਿਆਨਾਂ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਪੰਜਾਬ ਦੇ ਕੋਲ ਪੈਸਾ ਬਹੁਤ ਆ, ਪੰਜਾਬ ਦੇ ਖਜ਼ਾਨੇ ਦੇ ਵਿੱਚ ਪੈਸਾ ਬਹੁਤ ਆ, ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਪਰ ਦੂਜੇ ਪਾਸੇ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਲਗਾਤਾਰ ਸਰਕਾਰ ਦੇ ਵੱਲੋਂ ਕਰਜ਼ਾ ਚੁੱਕਿਆ ਜਾ ਰਿਹਾ ਹੈ। ਜਿਹੜੇ ਤਨਖਾਹ ਜਿਨ੍ਹਾਂ ਨੂੰ ਦੇਣੀ ਹੁੰਦੀ ਹੈ ਮੁਲਾਜ਼ਮਾਂ ਨੂੰ, ਉਹਨਾਂ ਦੇ ਲਈ ਵੀ ਸਰਕਾਰ ਕਰਜ਼ਾ ਚੁੱਕ ਰਹੀ ਹੈ। ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਪੈਨਸ਼ਨਾਂ ਦੇਣ ਦੇ ਲਈ ਵੀ ਸਰਕਾਰ ਦੇ ਵੱਲੋਂ ਕਰਜ਼ਾ ਚੁੱਕਿਆ ਜਾ ਰਿਹਾ ਤੇ ਜਿਹੜਾ ਕਰਜ਼ਾ ਪਹਿਲਾਂ ਚੁੱਕਿਆ ਗਿਆ ਉਸ ਨੂੰ ਮੋੜਨ ਲਈ ਵੀ ਕਰਜ਼ਾ ਚੁੱਕਿਆ ਜਾ ਰਿਹਾ ਤੇ ਹੁਣ ਮੁੜ ਸਰਕਾਰ ਦੇ ਵੱਲੋਂ ਕਰਜ਼ਾ ਚੁੱਕਿਆ ਗਿਆ ਜੀ। ਕਿੰਨਾ ਕਰਜ਼ਾ ਚੁੱਕਿਆ ਗਿਆ, ਕੀ ਲੋੜ ਪੈ ਗਈ ਤੇ ਇਸ ਦੇ ਨਾਲ ਵਿੱਤੀ ਬੋਝ ਹੋਰ ਕਿੰਨਾ ਕੁ ਗਹਿਰਾ ਹੋ ਗਿਆ ਜੀ?
ਦੇਖੋ, ਪੰਜਾਬ ਸਰਕਾਰ ਜਦੋਂ ਦੀ Aam Aadmi Party ਪੰਜਾਬ ਦੇ ਵਿੱਚ ਸੱਤਾ ਸੰਭਾਲੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਹਰ 6 ਮਹੀਨਿਆਂ ਬਾਅਦ ਜਾਂ 3 ਮਹੀਨਿਆਂ ਬਾਅਦ ਸਰਕਾਰ ਜਿਹੜੀ ਆ ਉਹ ਕਰਜ਼ਾ ਜਿਹੜਾ ਚੁੱਕਦੀ ਹੈ।
ਬਿਲਕੁਲ
ਤੇ ਇਹ ਕੋਈ ਨਵੀਂ ਗੱਲ ਨਹੀਂ, ਕਰਜ਼ਾ ਬੀਤੇ ਸਮੇਂ 'ਚ Aam Aadmi Party ਨੇ ਕਰਜ਼ਾ ਚੁੱਕ ਚੁੱਕ ਕੇ ਜਿਹੜਾ ਕੰਮ ਜਿਹੜਾ ਉਹ ਸਾਰਿਆ। ਔਰ ਈਵਨ ਕਿ ਜਿਹੜੀ ਐਡਵਰਟਾਈਜ਼ਮੈਂਟ Aam Aadmi Party ਵੱਲੋਂ ਆਪਣੇ ਵਾਸਤੇ ਕੀਤੀ ਜਾਂਦੀ ਆ, ਉਹ ਵੀ ਇਸੇ ਕਰਜ਼ੇ ਦੇ ਵਿੱਚੋਂ ਹੀ ਜਿਹੜਾ ਉਸਦਾ ਭੁਗਤਾਨ ਜਿਹੜਾ ਉਹ ਕੀਤਾ ਜਾਂਦਾ। ਹੁਣ ਜਿਸ ਤਰੀਕੇ ਨਾਲ ਪਤਾ ਲੱਗਾ ਕਿ 31,000 ਕਰੋੜ ਰੁਪਈਆ ਜਿਹੜਾ ਦੁਬਾਰਾ ਇਹਨਾਂ ਨੇ ਕਰਜ਼ਾ ਜਿਹੜਾ ਚੁੱਕਿਆ, ਜਿਹੜਾ 2038 ਤੱਕ ਇਹਨਾਂ ਨੇ ਵਾਪਸ ਜਿਹੜਾ ਉਹ ਕਰਨਾ ਹੈਗਾ। ਹੁਣ 2027 ਦੇ ਵਿੱਚ ਨਵੀਂ ਪਾਰਟੀ ਦੀ ਸਰਕਾਰ ਬਣੂਗੀ, ਪਤਾ ਨਹੀਂ ਕਿਹਦੀ ਬਣਦੀ ਆ, ਇਹ ਰਿਪੀਟ ਕਰਦੇ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਜਾਂ ਭਾਜਪਾ ਹੁੰਦੀ ਹੈ।
ਜੀ,
ਪਰ ਇਹ ਜੋ ਕਰਜ਼ਾ ਜਿਹੜਾ ਲਿਆ ਗਿਆ, ਇਸ ਦਾ ਭੁਗਤਾਨ ਜਿਹੜਾ ਆਉਂਦੀਆਂ ਸਰਕਾਰਾਂ ਨੇ ਜਿਹੜਾ ਉਹ ਕਰਨਾ। ਤਾਂ ਇਹ ਜਿਹੜਾ ਹੁਣ 2038 ਤੱਕ ਜਿਹੜਾ 11 ਸਾਲ ਦਾ ਜਿਹੜਾ ਵਕਫਾ, 11 ਸਾਲਾਂ ਤੋਂ ਤੁਸੀਂ ਦੇਖੋ ਕਿ ਜਿਹੜੀਆਂ ਸਥਿਤੀਆਂ ਨੇ ਉਹ ਕਿੱਥੇ ਦੀਆਂ ਕਿੱਥੇ ਪਹੁੰਚ ਜਾਣੀਆਂ। ਡਾਲਰ ਦਾ ਰੇਟ ਜਿਹੜਾ ਉਹ ਦਿਨ ਬ ਦਿਨ ਜਿਹੜਾ ਵੱਧਦਾ ਜਾ ਰਿਹਾ ਔਰ ਰੁਪਈਆ ਜਿਹੜਾ ਉਹ ਡਿੱਗਦਾ ਜਾ ਰਿਹਾ।
ਹੁਣ ਅਜਿਹੇ ਸੰਦਰਭ ਦੇ ਵਿੱਚ ਜਦੋਂ ਪੰਜਾਬ ਸਰਕਾਰ ਇੱਕ ਪਾਸੇ ਲੋਕਾਂ ਨੂੰ ਸਬਸਿਡੀਆਂ ਦੇ ਰਹੀ ਹੈ, ਦੂਜੇ ਪਾਸੇ ਇਲੈਕਸ਼ਨ ਈਅਰ ਜਿਹੜਾ ਇਹ ਚੱਲਦਾ ਪਿਆ, ਤਾਂ ਇਸ ਸਭ ਕਾਸੇ ਦੇ ਵਿੱਚ ਜੇਕਰ ਇਹ ਵੇਖਿਆ ਜਾਵੇ ਤਾਂ ਇਹ ਵਿੱਤੀ ਬੋਝ ਅਜਿਹਾ ਬੋਝ ਆ ਕਿ ਜਿਹਨੇ ਪੰਜਾਬ ਦੀ ਆਰਥਿਕਤਾ ਦਾ ਲੱਕ ਜਿਹੜਾ ਉਹ ਤੋੜ ਕੇ ਰੱਖ ਦੇਣਾ। ਦੂਜੇ ਪਾਸੇ ਅੱਜ ਤੋਂ 3 ਜਾਂ 4 ਦਿਨ ਪਹਿਲਾਂ ਆਪਾਂ ਖਬਰੇ ਕੀਤੀ ਸੀ ਕਿ ਮਾਲੀਆ ਘਾਟਾ ਜਿਹੜਾ ਸੈਂਟਰ ਗੌਰਮੈਂਟ ਵੱਲੋਂ ਇੱਕ ਸਹਾਇਤਾ ਦਿੱਤੀ ਜਾਂਦੀ ਸੀ, ਤਾਂ ਹੁਣ ਜਿਹੜਾ ਵਿੱਤ ਕਮਿਸ਼ਨ ਆ ਉਹਨੇ ਵੀ ਰਿਪੋਰਟ ਮੈਂਸ਼ਨ ਕਰਤੀ ਆ ਕਿ ਰਾਜਾਂ ਨੂੰ ਸਰਕਾਰ ਵੱਲੋਂ ਮਾਲੀਆ ਘਾਟਾ ਗ੍ਰਾਂਟ ਜਿਹੜੀ ਆ ਉਹ ਕੇਂਦਰ ਵੱਲੋਂ ਉਹ ਨਹੀਂ ਦਿੱਤੀ ਜਾਣੀ, ਕਿਉਂਕਿ ਉਹ ਕੋਵਿਡ ਦੇ ਵਿੱਚੋਂ ਜਦੋਂ ਦਿੱਤਾ ਗਿਆ ਸੀ ਕਿ ਕੋਵਿਡ ਜਦੋਂ ਆਇਆ ਉਸ ਵਕਤ ਰਾਜਾਂ ਦੀ ਜਿਹੜੀਆਂ ਸਥਿਤੀਆਂ ਸੀ ਉਹ ਕਮਜ਼ੋਰ ਸੀ, ਤਾਂ ਉਸ ਵੇਲੇ ਕੇਂਦਰ ਸਰਕਾਰ ਵੱਲੋਂ ਰਾਜਾਂ ਨੂੰ ਜਿਹੜੀ ਸਹਾਇਤਾ ਦਿੱਤੀ ਜਾਣੀ ਸੀ। ਪਰ ਹੁਣ ਜਿਹੜਾ 15ਵਾਂ ਵਿੱਤ ਕਮਿਸ਼ਨ ਆ ਉਹਨੇ ਇਸ ਬਜਟ 'ਚ ਰਿਪੋਰਟ 'ਚ ਪੇਸ਼ ਕੀਤਾ ਕਿ ਰਾਜਾਂ ਨੂੰ ਆਪਣੇ ਵਿੱਤੀ ਸੰਸਥਾਨ ਜਾਂ ਆਰਥਿਕਤਾ ਵਾਸਤੇ ਉਹਨਾਂ ਨੂੰ ਖੁਦ ਜਿਹੜੇ ਯਤਨ ਜਿਹੜੇ ਉਹ ਕਰਨੇ ਪੈਣਗੇ। ਤੇ ਭਾਵ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕਿਸੇ ਚੀਜ਼ ਦੀ ਕੇਂਦਰ ਨੂੰ ਆਸ ਜਿਹੜੀ ਆ ਨਹੀਂ ਰੱਖਣੀ ਚਾਹੀਦੀ ਕੇਂਦਰ ਪਾਸੋਂ। ਹੁਣ ਇਸ ਦਾ ਸਾਰਾ ਜ਼ਿਆਦਾ ਇਫੈਕਟ ਜਿਹੜਾ ਪੰਜਾਬ 'ਤੇ ਪਿਆ, ਕਿਉਂਕਿ ਪੰਜਾਬ ਸਭ ਤੋਂ ਜ਼ਿਆਦਾ ਘਾਟਾ ਜੇ ਮਾਲੀਆ ਘਾਟਾ ਗ੍ਰਾਂਟ ਲੈਣ ਵਾਲਾ ਸੂਬਾ ਹੈਗਾ। ਦੂਜਾ ਜਿਹੜਾ ਪ੍ਰਭਾਵ ਸੀ ਉਹ ਹਿਮਾਚਲ ਰਾਜ ਜਿਹੜਾ ਉਹ ਵੀ ਪ੍ਰਭਾਵਿਤ ਹੋਇਆ। ਹਿਮਾਚਲ ਦੀ ਜਿਹੜੀ ਸਥਿਤੀ ਅਲੱਗ ਹੈ, ਪਰ ਹੁਣ ਜਿਸ ਤਰੀਕੇ ਨਾਲ ਪੰਜਾਬ ਨੇ ਦੁਬਾਰਾ ਕਰਜ਼ਾ ਲਿਆ ਤੇ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਜਿਹੜੀ ਮਾਲੀਆ ਘਾਟਾ ਗ੍ਰਾਂਟ ਜਿਹੜੀ ਉਹ ਵੀ ਬੰਦ ਜਿਹੜੀ ਉਹ ਕਰ ਦਿੱਤੀ ਗਈ ਹੈ। ਤੀਜੇ ਪਾਸੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਕੇਂਦਰ ਸਰਕਾਰ ਵੱਲੋਂ ਪਿਆ ਹੈ ਪੰਜਾਬ ਸਰਕਾਰ ਦਾ, ਉਹ ਵੀ ਮਿਲਣ ਦੀ ਕੋਈ ਆਸ ਨਹੀਂ, ਉਹ ਮਸਲਾ ਜਿਹੜਾ ਸੁਪਰੀਮ ਕੋਰਟ 'ਚ ਚੱਲਦਾ ਪਿਆ। ਤੇ ਰਖੜਾ ਸਾਹਿਬ, ਫਿਰ ਅਜਿਹੀ ਸਥਿਤੀ ਦੇ ਵਿੱਚ ਕਰਜ਼ਾ ਲੈ ਕੇ ਕੰਮ ਚਲਾਉਣਾ, ਤੇ ਜੇ ਕਰਜ਼ਾ ਲੈ ਕੇ ਹੁਣ ਤੁਸੀਂ ਤਾਂ ਈਵਨ ਜਿਹੜੀ ਭੂਮਿਕਾ ਜਿਹੜੀ ਤੁਸੀਂ ਗੱਲ ਕੀਤੀ ਕਿ ਕਰਜ਼ਾ ਵਾਪਸ ਵਿਆਜ ਜਿਹੜਾ ਵਾਪਸ ਕਰਨਾ, ਉਹ ਵੀ ਕਰਜ਼ਾ ਲੈ ਕੇ ਕਰਜ਼ਾ ਵਾਪਸ ਕੀਤਾ ਜਾ ਰਿਹਾ। ਤਾਂ ਇਹਦਾ ਤੋਂ ਚੰਗੀ ਗੱਲ ਤਾਂ ਇਹੋ ਹੈ ਕਿ ਪੰਜਾਬ ਸਰਕਾਰ ਆਪਣੀ ਜਿਹੜੀ ਆਪਣਾ ਵਿੱਤੀ ਅਰਥਚਾਰਾ ਉਹਨੂੰ ਸੁਧਾਰਨ ਵਾਸਤੇ ਇੱਥੇ ਜਿਹੜੇ ਉਹ ਕੰਮ ਕਰਨ, ਕਿਉਂਕਿ ਦੂਜੇ ਪਾਸੇ ਤੁਹਾਨੂੰ ਯਾਦ ਹੋਣਾ ਕਿ ਜਦੋਂ Aam Aadmi Party ਦੀ ਸਰਕਾਰ ਅਜੇ ਸੱਤਾ ਵਿੱਚ ਨਹੀਂ ਸੀ ਆਈ, ਉਦੋਂ ਕੇਜਰੀਵਾਲ ਜਿਹੜੇ ਬੜੇ ਦਾਅਵੇ ਕਰਦੇ ਹੁੰਦੇ ਸੀ ਕਿ ਇੰਨਾ ਸਾਨੂੰ ਰੇਤ ਦੇ ਵਿੱਚੋਂ ਆ ਜਾਊਗਾ, ਸਾਨੂੰ ਉਹਦੇ ਵਿੱਚੋਂ ਇੰਨਾ ਫੰਡ ਆ ਜਾਊਗਾ। ਪਰ ਜਦੋਂ ਸਰਕਾਰ ਸੱਤਾ 'ਚ ਆਈ ਤਾਂ ਤੁਸੀਂ ਦੇਖ ਲਓ ਕਿ ਹਾਲਾਤ ਜਿਹੜੀਆਂ ਸਥਿਤੀਆਂ ਨੇ ਬਿਲਕੁਲ ਉਲਟ ਨੇ। ਤੇ ਸਰਕਾਰ ਜਿਹੜੀ ਹੁਣ ਕਰਜ਼ਾ ਲੈ ਕੇ ਜਿਹੜਾ ਕੰਮ ਚਲਾ ਰਹੀ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਨੇ, ਪੈਨਸ਼ਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਹੈ। ਹਾਲਾਂਕਿ ਹੁਣ ਤਾਂ NPS ਜਿਹੜੀ ਉਹ ਚੱਲ ਰਹੀ ਹੈ, ਪਰ ਪੈਨਸ਼ਨਾਂ ਗੱਲ ਜਿਹੜੀ ਹੈ, ਪੈਨਸ਼ਨਾਂ ਦੂਜੇ ਪਾਸੇ ਕਈ ਤਰੀਕੇ ਦੀਆਂ ਸਬਸਿਡੀਆਂ, ਤਾਂ ਪੰਜਾਬ ਦੇ ਕਚੂਮਰ ਜਿਹੜਾ ਨਿਕਲਿਆ ਪਿਆ ਆ। ਹੁਣ ਕਰਜ਼ਾ ਚੁੱਕ ਕੇ ਜਿਸ ਤਰੀਕੇ ਨਾਲ ਹੁਣ 11 ਸਾਲਾਂ ਵਾਸਤੇ ਪੰਜਾਬ ਨੂੰ ਹੋਰ ਗਹਿਣੇ ਰੱਖ ਦਿੱਤਾ ਗਿਆ, ਤਾਂ ਕੁਦਰਤੀ ਤੌਰ ਤੇ ਪੰਜਾਬ ਦੇ ਵਿੱਚ ਜਿਹੜੀ ਇੱਕ ਨੌਜਵਾਨਾਂ ਦੇ ਵਿੱਚ ਜਿਹੜਾ ਰੁਜ਼ਗਾਰ ਦੀ ਹੈ ਉਹ ਵੀ ਉਹਦੇ ਮੌਕੇ ਵੀ ਜਿਹੜੇ ਉਹ ਖਤਮ ਹੋ ਜਾਣਗੇ। ਤਾਂ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਪੰਜਾਬ ਦੀ ਆਰਥਿਕ ਸਥਿਤੀ ਨੂੰ ਸੁਧਾਰਨ ਵਾਸਤੇ ਇੱਕ ਨਿਰਧਾਰਤ ਰੋਡ ਮੈਪ ਹੋਵੇ, ਨਾ ਕਿ ਕੇਵਲ ਕਰਜ਼ਾ ਲੈ ਕੇ ਕੰਮ ਜਿਹੜਾ ਚਲਾਇਆ ਜਾਵੇ। ਹਾਲਾਂਕਿ ਕੇਜਰੀਵਾਲ ਦੇ ਦਾਅਵੇ ਬਹੁਤ ਸਨ, ਪਰ ਉਹਨਾਂ ਦਾਅਵਿਆਂ ਦੀ ਜਿਹੜੀ ਫੂਕ ਆ ਉਹ ਨਿਕਲ ਗਈ ਆ। ਹੁਣ ਦੇਖਦੇ ਕਿ 2027 ਦੇ ਵਿੱਚ ਸਰਕਾਰ ਜਿਹੜੀ ਕੋਈ ਨਵੀਂ ਆਊਗੀ ਕਿਸ ਤਰੀਕੇ ਨਾਲ ਇਹਨਾਂ ਸਥਿਤੀਆਂ ਦੇ ਨਾਲ ਨਜਿੱਠਦੀ ਹੈਗੀ ਆ। ਪਰ ਪੰਜਾਬ ਨੂੰ Aam Aadmi Party ਦੀ ਸਰਕਾਰ ਨੇ ਇੱਕ ਕਿਸਮ ਦਾ ਕਰਜ਼ਾਈ ਜਿਹੜਾ ਉਹ ਕਰਕੇ ਰੱਖ ਦਿੱਤਾ।
ਬਿਲਕੁਲ ਅਣਖੀ ਸਰ, ਉੱਧਰ ਬੀਤੇ ਕੱਲ੍ਹ ਵੀ ਜਿਵੇਂ ਆਪਾਂ ਪ੍ਰੋਗਰਾਮ ਦੇ ਵਿੱਚ ਗੱਲ ਕਰ ਰਹੇ ਸੀ, ਬਿਕਰਮ ਸਿੰਘ ਮਜੀਠੀਆ ਆਪਣੀ ਰਿਹਾਈ ਤੋਂ ਬਾਅਦ ਪੂਰੀ ਤਰ੍ਹਾਂ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ ਤੇ ਬੀਤੇ ਕੱਲ੍ਹ ਉਹਨਾਂ ਦੇ ਵੱਲੋਂ ਅਕਾਲੀ ਦਲ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਜਾਂਦਾ, ਸਾਰਿਆਂ ਨੂੰ ਇਕੱਠੇ ਹੋਣ ਦੀ ਅਪੀਲ ਆ ਜੋ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤੀ ਜਾਂਦੀ ਆ। ਕਿਵੇਂ ਦੇਖਦੇ ਹੋ ਜੋ ਅਕਾਲੀ ਦਲ ਦੇ ਵਿੱਚ ਚੁਣੌਤੀਆਂ ਸੀ, ਕੀ ਉਹ ਚੁਣੌਤੀਆਂ ਹੁਣ ਖਤਮ ਹੋ ਜਾਣਗੀਆਂ? ਕੀ ਕੋਈ ਟਾਸਕ ਬਿਕਰਮ ਸਿੰਘ ਮਜੀਠੀਆ ਨੂੰ ਦਿੱਤਾ ਗਿਆ ਹੈ ਜਾਂ ਫਿਰ ਉਹਨਾਂ ਦਾ ਹੀ ਮਨ ਹੈ ਵੀ ਸਾਰਿਆਂ ਨੂੰ ਇਕੱਠੇ ਕੀਤਾ ਜਾਵੇ? ਉਹਨਾਂ ਦੇ ਬਿਆਨ ਤੋਂ ਗੱਲ ਸ਼ੁਰੂ ਕਰਿਓ ਜੀ।
ਦੇਖੋ, ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ Bikram Majithia ਨੂੰ ਉਹਨਾਂ ਦੀ ਰਿਹਾਇਸ਼ 'ਤੇ ਮਿਲਦੇ ਆ, ਕੁਝ ਹੋਰ ਲੀਡਰ ਵੀ ਉਹਨਾਂ ਨੂੰ ਮਿਲੇ ਤੇ ਉਸ ਤੋਂ ਮਗਰੋਂ ਉਹਨਾਂ ਦਾ ਇਹ ਬਿਆਨ ਜਿਹੜਾ ਆਉਂਦਾ ਕਿ ਹਾਂ ਵੀ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਉਹਨਾਂ ਦਾ ਜਿਹੜਾ ਸੱਦਾ ਖਾਸ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਉਹ ਆਗੂ ਜਿਹੜੇ ਛੱਡ ਕੇ ਜਾ ਚੁੱਕੇ ਜਾਂ ਹੋਰ ਆਗੂ ਜਿਹੜੇ ਵੱਖ-ਵੱਖ ਪਾਰਟੀਆਂ 'ਚ ਜਾ ਚੁੱਕੇ ਆ, ਉਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਆਓ ਦੁਬਾਰਾ ਇਸ ਪਲੇਟਫਾਰਮ 'ਤੇ ਆਓ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਰੱਖੜਾ ਜੀ, ਜਿਹੜੀਆਂ ਸਥਿਤੀਆਂ ਨੇ ਇਸ ਵੇਲੇ ਉਹ ਇਹੋ ਜਿਹੀਆਂ ਬਣ ਚੁੱਕੀਆਂ ਨੇ, ਖਾਸ ਤੌਰ 'ਤੇ ਇਹ ਪ੍ਰਧਾਨਗੀ ਦੇ ਮਸਲੇ ਨੂੰ ਲੈ ਕੇ, ਕਿ ਕੋਈ ਵੀ ਧਿਰ ਜਿਹੜੀ ਆ ਝੁਕਣ ਨੂੰ ਤਿਆਰ ਨਹੀਂ। ਇਹੋ ਜਿਹਾ ਬਿਆਨ ਅੱਜ ਤੋਂ ਕੁਝ ਸਮਾਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਵੀ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ ਤੇ ਅਸੀਂ ਦੁਬਾਰਾ ਜਾਣ ਨੂੰ ਇਕੱਠੇ ਹੋਣ ਨੂੰ ਤਿਆਰ ਹੈਗੇ ਹਾਂ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਕਿਸੇ ਵੀ ਮੁੱਦੇ ਤੇ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੈਗੇ, ਉਹ ਸਾਰਿਆਂ ਲੋਕਾਂ ਨੂੰ ਜਿਹੜਾ ਪਤਾ ਹੈਗਾ। ਤੀਜੀ ਗੱਲ, ਬਿਕਰਮ ਸਿੰਘ ਮਜੀਠੀਆ ਦਾ ਟਾਸਕ ਹੈ ਜਾਂ ਨਹੀਂ ਹੈ, ਗੱਲ ਇਹ ਨਹੀਂ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕੀਤੀ ਆ, ਮੇਰਾ ਨਹੀਂ ਖਿਆਲ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਿਸੇ ਵੀ ਮੁੱਦੇ ਤੇ, ਅਜਿਹੇ ਮੁੱਦੇ ਤੇ ਬਿਕਰਮ ਸਿੰਘ ਮਜੀਠੀਆ ਦਾ ਕੱਦ ਜਿਹੜਾ ਇੰਨਾ ਉੱਚਾ ਹੋਣ ਦੇਣ, ਕਿਉਂਕਿ ਜੋ ਮਰਜ਼ੀ ਹੋ ਜਾਏ ਸੁਖਬੀਰ ਸਿੰਘ ਬਾਦਲ ਇਸ ਵੇਲੇ ਪਾਰਟੀ ਦੇ ਵਿੱਚ ਕੇਵਲ ਤੇ ਕੇਵਲ ਇੱਕੋ ਚਿਹਰੇ ਦੇ ਰੂਪ 'ਚ ਵਿਚਰਦੇ ਪਏ ਆ। ਇਸ ਵੇਲੇ ਪਾਰਟੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕੋਈ ਲੀਡਰਸ਼ਿਪ ਤੁਹਾਨੂੰ ਉਹਨਾਂ ਦੇ ਬਰਾਬਰ ਦਾ ਦਿਖਾਈ ਨਹੀਂ ਦਿੰਦਾ। ਤੇ ਜੇਕਰ ਬਿਕਰਮ ਸਿੰਘ ਮਜੀਠੀਆ ਅਜਿਹਾ ਸੰਦੇਸ਼ ਦਿੰਦੇ ਆ ਤੇ ਜੇਕਰ ਉਹਨਾਂ ਦੇ ਸੰਦੇਸ਼ ਤੇ ਕੁਦਰਤੀ ਤੌਰ ਤੇ ਇਹ ਪਾਰਟੀ 'ਚੋਂ ਗਏ ਨੇਤਾ ਵਾਪਸ ਆ ਜਾਂਦੇ ਆ, ਤਾਂ ਤੁਸੀਂ ਫਿਰ ਹਿਸਾਬ ਲਾ ਲਓ ਕਿ ਪਾਰਟੀ ਦੇ ਵਿੱਚ ਇੱਕ ਧੜਾ ਜਿਹੜਾ ਆ, ਤਗੜਾ ਧੜਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਬਣ ਜਾਂਦਾ। ਤਾਂ ਉਹੋ ਜਿਹੀ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਜਿਹੜਾ ਸੁਖਬੀਰ ਸਿੰਘ ਬਾਦਲ ਵਾਸਤੇ ਵੀ ਉਹ ਜਿਹੜਾ ਖਤਰਾ ਹੋ ਸਕਦਾ। ਤੇ ਅਜਿਹੀਆਂ ਸਥਿਤੀਆਂ ਦੇ ਵਿੱਚ ਇਹ ਜਿਹੜੇ ਦੂਜੇ ਪਾਸੇ ਜਿਹੜੇ ਪਾਰਟੀ ਛੱਡ ਕੇ ਜਾ ਚੁੱਕੇ ਨੇਤਾ ਨੇ, ਮੇਰਾ ਨਹੀਂ ਖਿਆਲ ਕਿ ਬਿਕਰਮ ਸਿੰਘ ਮਜੀਠੀਆ ਦੀ ਇਸ ਚੀਜ਼ ਨੂੰ ਬੜਾ ਗਹਿਰਾਈ ਦੇ ਨਾਲ ਲੈਣ। ਜੋ ਮਰਜ਼ੀ ਤੁਸੀਂ ਕਹਿ ਲਓ, ਤੁਸੀਂ ਮਤਲਬ ਆਮ ਤੌਰ 'ਤੇ ਚਰਚਾਵਾਂ ਨੇ ਕਿ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਅਕਾਲੀ ਦਲ ਜਿਹੜਾ ਉੱਭਰਦਾ ਪਿਆ, ਇਹ ਕੇਵਲ ਅਜੇ ਵਕਤੀ ਗੱਲ ਨਾ, ਅਜੇ ਵੇਟ ਐਂਡ ਵਾਚ ਦੀ ਸਥਿਤੀ ਆ। ਅਕਾਲੀ ਦਲ ਅਜੇ ਵੀ ਆਪਣੇ ਪੈਰਾਂ ਸਿਰ ਖਲੋਤਾ ਜਿਹੜਾ ਉਹ ਨਹੀਂ ਹੈਗਾ। ਹੁਣ ਬਿਕਰਮ ਸਿੰਘ ਮਜੀਠੀਆ ਜ਼ਰੂਰ ਜੇਲ੍ਹ ਦੇ ਵਿੱਚੋਂ ਜ਼ਮਾਨਤ ਹੋਈ ਆ, ਪਰ ਜਿਹੜੀ ਪਬਲਿਕ ਪਰਸੈਪਸ਼ਨ ਜਿਹੜੀ ਉਹਨਾਂ ਦੀ ਉਹ ਅਜੇ ਵੀ ਉਹੀ ਆ ਜਿਹੜੀ ਉਹਨਾਂ ਦੀ ਪਹਿਲਾਂ ਸੀ। ਉਹਨਾਂ ਤੇ ਲੱਗੇ ਦੋਸ਼ ਜਿਹੜੇ ਆ ਉਹ ਅਜੇ ਵੀ ਉਸੇ ਤਰੀਕੇ ਨੇ ਲੋਕਾਂ ਦੇ ਵਿੱਚ ਅਜੇ ਵੀ ਜਿਹੜੀ ਸਥਿਤੀ ਆ ਉਹਨਾਂ ਦੀ ਉਹੋ ਜਿਹੀ ਆ ਜੋ ਪਹਿਲਾਂ ਸੀ। ਤਾਂ ਫਿਰ ਪਾਰਟੀ ਜਿਹੜੀ ਖਾਸ ਤੌਰ ਤੇ ਤੁਹਾਨੂੰ ਯਾਦ ਹੋਣਾ ਕਿ ਜੇਕਰ ਭਾਜਪਾ ਦੀ ਗੱਲ ਕਰੋ ਤਾਂ ਰਵਨੀਤ ਸਿੰਘ ਬਿੱਟੂ ਨੇ ਬੜੇ ਬਿਆਨ ਜਿਹੜੇ ਸੀ ਆਪਣੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੇ ਦਿੱਤੇ ਸੀ ਕਿ ਅਸੀਂ ਉਹਨਾਂ ਨੂੰ ਕਿਉਂ ਲੈਣਾ, ਜਿਹੜੇ ਚਿੱਟੇ ਦੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਸੀ, ਬੜੇ ਪਬਲਿਕਲੀ ਬਿਆਨ ਉਹਨਾਂ ਨੇ ਰਵਨੀਤ ਬਿੱਟੂ ਨੇ ਦਿੱਤਾ ਸੀ। ਤਾਂ ਫਿਰ ਅਜਿਹੀਆਂ ਸਥਿਤੀਆਂ ਦੇ ਵਿੱਚ ਠੀਕ ਆ, ਉਹਨਾਂ ਨੇ ਸੱਦਾ ਦਿੱਤਾ, ਉਹਨਾਂ ਨੂੰ ਇਸ ਵੇਲੇ ਜ਼ਰੂਰ ਲੱਗ ਰਿਹਾ ਹੋਊ ਕਿ ਲੋਕਾਂ ਦੇ ਵਿੱਚ ਉਹਨਾਂ ਦੀ ਫੈਲੋਸ਼ਿਪ ਜਿਹੜੀ ਜ਼ਰੂਰ ਹੈਗੀ ਆ ਫੈਲੋਸ਼ਿਪ, ਪਰ ਅਜਿਹੀਆਂ ਸਥਿਤੀਆਂ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਜਾ ਚੁੱਕੇ ਨੇਤਾ ਨੇ, ਮੇਰਾ ਨਹੀਂ ਖਿਆਲ ਕਿ ਉਹਨਾਂ ਦੇ ਇਸ ਸੰਦੇਸ਼ ਨੂੰ ਲੈ ਕੇ ਉਹ ਦੁਬਾਰਾ ਪਲੇਟਫਾਰਮ ਤੇ ਚਲੇ ਜਾਣ, ਜਾਂ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵੀ ਇਸ ਗੱਲ ਤੋਂ ਝੁਕਣ ਨੂੰ ਜਿਹੜੇ ਤਿਆਰ ਨਹੀਂ ਹੈਗੇ, ਕਿਉਂਕਿ ਪ੍ਰਧਾਨਗੀ ਤਾਂ ਫਿਰ ਪ੍ਰਧਾਨਗੀ ਹੈ, ਗੱਲ ਤਾਂ ਰੌਲਾ ਤਾਂ ਪ੍ਰਧਾਨਗੀ ਦਾ ਸੀ।
ਬਿਲਕੁਲ
ਬਾਕੀ ਬਿਕਰਮ ਸਿੰਘ ਮਜੀਠੀਆ ਨੇ ਜ਼ਰੂਰ ਇਹ ਸੰਦੇਸ਼ ਦਿੱਤਾ। ਹਾਂ, ਇਹ ਗੱਲ ਹੋ ਸਕਦੀ ਹੈ ਕਿ ਲੀਡਰ ਜਿਸ ਤਰੀਕੇ ਨਾਲ ਭਾਜਪਾ ਵੱਲ ਚਲੇ ਜਾਣ, ਜਿਹੜਾ ਚਰਨਜੀਤ ਬਰਾੜ ਗਿਆ ਜਾਂ ਕਈ ਬੀਤੇ ਸਮੇਂ 'ਚ ਗਏ ਨੇ, ਉਹੋ ਜਿਹਾ ਹੋ ਸਕਦਾ, ਪਰ ਅਕਾਲੀ ਦਲ ਦੇ ਵਿੱਚ ਉਹਨਾਂ ਲੀਡਰਾਂ ਦਾ ਆਉਣਾ ਹੁਣ ਲੱਗਦਾ ਨਹੀਂ ਕਿ ਸੰਭਵ ਇੰਨਾ ਸੰਭਵ ਹੈਗਾ। ਬਾਕੀ ਰਾਜਨੀਤੀ ਦੇ ਵਿੱਚ ਕੋਈ ਵੀ ਸ਼ਬਦ ਜਿਹੜਾ ਇਹੋ ਜਿਹੀ ਚੀਜ਼ ਨਹੀਂ, ਕਿਸੇ ਵਕਤ ਵੀ ਕੁਝ ਵਾਪਰ ਸਕਦਾ, ਪਰ ਅਸਲ ਮੁੱਦਾ ਜਿਹੜਾ ਪ੍ਰਧਾਨਗੀ ਦੇ ਰੌਲੇ ਨੂੰ ਲੈ ਕੇ ਆ, ਜਿੰਨਾ ਚਿਰ ਉਹ ਗੱਲ ਨਹੀਂ ਸਮਝਦੀ, ਮੇਰਾ ਨਹੀਂ ਖਿਆਲ ਕਿ ਜਿਹੜੇ ਨੇਤਾ ਜਿਹੜੇ ਜਾ ਚੁੱਕੇ ਨੇ ਉਹ ਵਾਪਸ ਆ ਜਾਣ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਅਪੀਲ ਆ, ਠੀਕ ਉਹਨਾਂ ਨੇ ਕੀਤੀ ਪਾਰਟੀ ਨੂੰ ਇਕੱਠਾ ਰੱਖਣ ਵਾਸਤੇ, ਪਰ ਦੂਜੇ ਪਾਸੇ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਇਸੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਨੇ ਕਈ ਵਾਰੀ ਉਹਨਾਂ ਨੂੰ ਕਿਹੋ ਜਿਹੇ ਲਕਬ ਜਿਹੜੇ ਦਿੱਤੇ ਸੀ, ਜਦੋਂ ਉਹ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਦੇ ਹੱਕ ਵਿੱਚ ਆਏ ਤਾਂ ਉਹਨਾਂ ਨੂੰ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਵੀ ਉਹਨਾਂ ਦੇ ਸੰਦਰਭ 'ਚ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕਹੀ ਸੀ। ਇਹ ਵੀ ਲੋਕਾਂ ਨੂੰ ਜਿਹੜਾ ਉਹ ਯਾਦ ਰੱਖਣਾ ਚਾਹੀਦਾ। ਬਾਕੀ ਦੇਖਦੇ ਹਾਂ ਅਗਲੇ ਦਿਨਾਂ 'ਚ ਕੀ ਵਾਪਰਦਾ। ਬਾਕੀ ਇਹ ਗੱਲ ਜ਼ਰੂਰ ਆ ਕਿ ਬਿਕਰਮ ਸਿੰਘ ਮਜੀਠੀਆ ਜਿਸ ਤਰੀਕੇ ਨਾਲ ਆਏ ਨੇ, ਪੰਜਾਬ ਦੀ ਸਿਆਸਤ ਵਿੱਚ ਇੱਕ ਅਸੀਂ ਕਹਿ ਸਕਦੇ ਹਾਂ ਗਰਮੀ ਜਿਹੜੀ ਆ, ਗਰਮਾਹਟ ਜਿਹੜੀ ਆ ਵੇਖਣ ਨੂੰ ਮਿਲਦੀ ਪਈ ਆ, ਚਾਹੇ ਉਹ ਕੋਈ ਵੀ ਪਾਰਟੀ ਹੋਵੇ।
ਬਿਲਕੁਲ। ਬਾਕੀ ਸਰ, ਅੱਜ ਕੋਰ ਕਮੇਟੀ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੀ।
ਜੀ
ਅਕਾਲੀ ਦਲ ਦੀ ਇਹ ਪਹਿਲੀ ਮੀਟਿੰਗ ਆ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ, ਤੇ ਇਹ ਵੀ ਗੱਲ ਕਹੀ ਜਾ ਰਹੀ ਕਿ ਬਿਕਰਮ ਸਿੰਘ ਮਜੀਠੀਆ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਣ ਦੀ ਉਮੀਦ ਆ, ਤੇ ਇਸ ਦੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੀ 9 ਤਰੀਕ ਨੂੰ ਜੀ ਅਕਾਲੀ ਦਲ ਪੁਨਰ ਸੁਰਜੀਤ ਦੀ ਵੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਜੀ, ਕੀ ਕੋਈ ਗੱਲ ਅੱਗੇ ਵੱਲ ਨੂੰ ਚੱਲ ਸਕਦੀ ਹੈ ਜੀ?
ਦੇਖੋ, ਇਸ ਵੇਲੇ ਜੇਕਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਤੁਸੀਂ ਗੱਲ ਕਰੋ ਤਾਂ ਜਿਹੜੇ ਉਹ ਸਰਪ੍ਰਸਤਾਂ ਦੀ ਮੀਟਿੰਗ ਆ, ਸਰਪ੍ਰਸਤ ਉਹਦੇ 'ਚ ਦੋ ਚਾਰ ਹੀ ਚਿਹਰੇ ਜਿਹੜੇ ਹੋਣ ਤੇ ਅਜੇ ਆਪਣੇ ਆਪ ਨੂੰ ਅਣਗੌਲੇ ਜਿਹੜੇ ਉਹ ਮਹਿਸੂਸ ਜਿਹੜੇ ਉਹ ਕਰ ਰਹੇ ਆ, ਕਿਉਂਕਿ ਸਮੁੱਚੀ ਜਿਹੜੀ ਗੇਮ ਆ ਉਹ ਸਾਰੀ ਆਪਾਂ ਕਹਿ ਸਕਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਹੱਥ 'ਚ ਹੈਗੀ ਆ। ਕਈ ਵਾਰੀ ਤੁਹਾਨੂੰ ਵਿਰੋਧ ਦਾ ਸੁਰਾਂ ਵੀ ਕਈ ਵਾਰੀ ਉੱਭਰਦੀਆਂ ਸੁਣਦੀਆਂ ਨੇ, ਪਰ ਉਹ ਮਸਲਾ ਕਿ ਤਲ ਪੱਤਰ ਲੱਗਦਾ ਨਹੀਂ ਆ। ਹੁਣ ਪਤਾ ਲੱਗਾ ਕਿ 9 ਤਰੀਕ ਨੂੰ ਜਿਹੜੀ ਮੀਟਿੰਗ ਜਿਹੜੀ ਆ ਉਹ ਰੱਖੀ ਗਈ, ਜਿਹਦੇ ਵਿੱਚ ਸਰਪ੍ਰਸਤ ਆਉਣਗੇ, ਕਿਉਂਕਿ ਜਿਸ ਤਰੀਕੇ ਨਾਲ ਪੁਨਰ ਸੁਰਜੀਤ ਨੂੰ ਬੀਤੇ ਦਿਨਾਂ 'ਚ ਝਟਕਾ ਲੱਗਾ, ਖਾਸ ਤੌਰ ਤੇ ਚਰਨਜੀਤ ਸਿੰਘ ਬਰਾੜ ਤੇ ਜਾਣ ਤੋਂ ਬਾਅਦ, ਕਿਉਂਕਿ ਉਹ ਬ੍ਰੇਨ ਪਾਰਟੀ ਦਾ ਸਮਝਿਆ ਜਾਂਦਾ ਸੀ। ਦੂਜੇ ਪਾਸੇ ਜਿਹੜੇ ਸਿੱਖ ਪੰਥਕ ਕੌਂਸਲ ਦੇ ਜਿਹੜੇ ਚੇਅਰਮੈਨ, ਉਹਨਾਂ ਨੇ ਵੀ ਕਈ ਵਾਰੀ ਇਹ ਜਿਹੇ ਵਿਚਾਰ ਜਿਹੜੀ ਸਿਧਾਂਤ ਦੀ ਗੱਲ, ਜਿਹੜੀ ਵਿਚਾਰਧਾਰਾ ਦੀ ਗੱਲ ਕੀਤੀ ਹੈ, ਤਾਂ ਜ਼ਰੂਰੀ ਆ ਕਿ ਫਿਰ ਉਹਨਾਂ ਸਾਰਿਆਂ ਲੋਕਾਂ ਦੇ ਜਿਹੜੇ ਮਨਾਂ ਦੇ ਗੁੱਸੇ ਗਿਲੇ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਔਰ ਸਰਪ੍ਰਸਤਾਂ ਨੂੰ ਇਸ ਚੀਜ਼ ਦਾ ਅਹਿਸਾਸ ਕਰਾਇਆ ਜਾਏ ਕਿ ਹਾਂ ਵੀ ਪਾਰਟੀ ਜਿਹੜੀ ਹੈ ਤੁਹਾਡੇ ਸਿਰ ਤੇ ਚੱਲਦੀ ਹੈ ਜਾਂ ਤੁਹਾਡੀ ਹੋਂਦ ਪਾਰਟੀ ਦੇ ਵਿੱਚ ਹੈਗੀ ਹੈ, ਤੇ ਸ਼ਾਇਦ ਇਸ ਮੀਟਿੰਗ ਦੇ ਵਿੱਚੋਂ ਕੋਈ ਨਵਾਂ ਰਸਤਾ ਜਿਹੜਾ ਉਹ ਕੱਢਿਆ ਜਾ ਸਕਦਾ ਹੈ। ਬਾਕੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕੋਰ ਕਮੇਟੀ ਦੀ ਮੀਟਿੰਗ ਆ, ਕੁਦਰਤੀ ਤੌਰ ਤੇ ਹੁਣ ਸੁਖਬੀਰ ਸਿੰਘ ਬਾਦਲ ਇਹਦੀ ਪ੍ਰਧਾਨਗੀ ਤਾਂ ਕਰਨਗੇ, ਪਰ ਬਿਕਰਮ ਸਿੰਘ ਮਜੀਠੀਆ ਆਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਥਿਤੀ ਹੈ ਉਹ ਕਿਹੋ ਜਿਹੀ ਹੈ, ਜਾਂ ਕੀ ਉਹਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਕਿਹੜੀ ਕਿਹੜੀਆਂ ਪਾਰਟੀ ਵੱਲੋਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾਣਗੀਆਂ, ਇੱਕ ਤੇ ਇਹਦੀ ਗੱਲ ਜਿਹੜੀ ਉਹ ਹੋ ਸਕਦੀ ਹੈ। ਦੂਜੇ ਬੰਨੇ ਇਹ ਵੇਖਣਾ ਹੋਊ ਕਿ ਅੱਜ ਦੀ ਕੋਰ ਕਮੇਟੀ 'ਚ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਥਾਨ ਆ ਉਹ ਕਿੱਥੇ ਨਿਰਧਾਰਤ ਹੁੰਦਾ, ਇਹ ਵੇਖਣ ਵਾਲੀ ਜਿਹੜੀ ਉਹ ਗੱਲ ਹੋਊਗੀ, ਕਿਉਂਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ 'ਚ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਕੋਈ ਦੂਜਾ ਚਿਹਰਾ ਜਿਹੜਾ ਨਹੀਂ ਹੈਗਾ, ਕਿਸੇ ਦਾ ਵੀ ਕੋਈ ਇਹੋ ਜਿਹੀ ਗੱਲ ਜਿਹੜੀ ਆ ਉਹ ਨਜ਼ਰ ਜਿਹੜੀ ਆ ਉਹ ਨਹੀਂ ਆਉਂਦੀ। ਪਰ ਦੂਸਰੇ ਬੰਨੇ ਇਹ ਜ਼ਰੂਰੀ ਹੋ ਜਾਂਦਾ ਕਿ ਬਿਕਰਮ ਸਿੰਘ ਮਜੀਠੀਆ ਦਾ ਆਉਣ ਤੋਂ ਬਾਅਦ ਪਾਰਟੀ 'ਚ ਕੀ ਉਹਨਾਂ ਨੂੰ ਉਹੋ ਜਿਹਾ ਸਥਾਨ ਦਿੱਤਾ ਜਾਂਦਾ, ਜਾਂ ਉਹਨਾਂ ਦੀ ਜਿਸ ਤਰੀਕੇ ਨਾਲ ਹੁਣ ਉਹਨਾਂ ਦੀ ਸਥਿਤੀ ਅਸੀਂ ਕਹਿ ਸਕਦੇ ਕਿ ਲੋਕਾਂ ਦੇ ਵਿੱਚ ਵਧੀ ਹੈ, ਲੋਕ ਜਿਸ ਤਰ੍ਹਾਂ ਉਹਨਾਂ ਦਾ ਸਵਾਗਤ ਕਰ ਰਹੇ ਆ, ਕੀ ਪਾਰਟੀ ਉਹਨਾਂ ਨੂੰ ਕੋਈ ਅਹਿਮ ਅਹੁਦਾ ਦੇ ਕੇ ਦੇ ਸਕਦੀ ਹੈ, ਜਾਂ ਅਹੁਦਾ ਤਾਂ ਉਹਨਾਂ ਕੋਲ ਹੈ ਹੀ ਹੈ। ਸੁਖਬੀਰ ਸਿੰਘ ਬਾਦਲ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੂਜੇ ਸਥਾਨ ਤੇ ਪਾਰਟੀ ਦੇ ਵਿੱਚ ਆਉਂਦੇ ਆ, ਪਰ ਬੀਤੇ ਸਮੇਂ 'ਚ ਜਿੰਨਾ ਚਿਰ ਉਹ ਅੰਦਰ ਰਹੇ ਨੇ, ਕੇਵਲ ਸੁਖਬੀਰ ਸਿੰਘ ਬਾਦਲ ਜਦੋਂ ਹੜ੍ਹਾਂ ਦੇ ਵਿੱਚ ਆਏ ਆ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਅਹਿਮ ਨੇਤਾ ਦੇ ਵਿੱਚ ਉਹ ਸਥਾਪਿਤ ਨੇ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦਾ ਇਸ ਮੀਟਿੰਗ ਦੇ ਵਿੱਚ ਜਾਣਾ, ਜਿਸ ਤਰੀਕੇ ਨਾਲ ਗੱਲ ਸਮਝੀ ਜਾ ਰਹੀ ਜਾਂ ਕਿਹਾ ਜਾ ਰਿਹਾ ਕਿ ਉਹ ਮੀਟਿੰਗ 'ਚ ਸ਼ਾਮਲ ਹੋ ਸਕਦੇ ਆ, ਦੇਖਦੇ ਹਾਂ ਕਿ ਪਾਰਟੀ ਉਹਨਾਂ ਨੂੰ ਲੈ ਕੇ ਆਉਂਦੇ ਦਿਨਾਂ 'ਚ ਪੰਜਾਬ ਦੀ ਰਾਜਨੀਤੀ ਵਿੱਚ ਕਿਹੜੀ ਭੂਮਿਕਾ ਨਿਭਾਉਣਾ ਚਾਹੁੰਦੀ ਹੈ, ਜਾਂ ਕਿਸ ਤਰੀਕੇ ਦੇ ਉਹਨਾਂ ਦੇ ਨਿਸ਼ਾਨੇ ਨੇ, ਜਾਂ ਕੀ ਉਹਨਾਂ ਦਾ ਟਾਰਗੇਟ ਹੈਗਾ, ਇਹ ਅੱਜ ਦੀ ਕੋਰ ਕਮੇਟੀ ਦਾ ਪਤਾ ਲੱਗੂਗਾ। ਬਾਕੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਆਪਣੀ ਹੋਂਦ ਦੀ ਜਿਹੜੀ ਉਹ ਲੜਾਈ ਜਿਹੜੀ ਆ ਉਹ ਲੜਦਾ ਪਿਆ ਆ, ਤਾਂ ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਨਾਲ ਕੁਦਰਤੀ ਤੌਰ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਜ਼ਰੂਰ ਮਜ਼ਬੂਤ ਹੋਏ ਹੋਣਗੇ। ਪਰ ਹੁਣ ਕਿਉਂਕਿ ਬੀਤੇ ਸਮੇਂ 'ਚ ਇਹ ਵੀ ਪਤਾ ਲੱਗਦਾ ਰਿਹਾ ਕਿ ਦੋਵਾਂ ਦੇ ਆਮ ਚਰਚਾਵਾਂ ਸਨ ਕਿ ਰਿਸ਼ਤੇ ਜਿਹੜੇ ਆ ਉਹ ਠੀਕ ਨਹੀਂ ਹੈਗੇ, ਇਹ ਚਰਚਾ ਜਾਂਦੀਆਂ ਰਹੀਆਂ ਨੇ। ਤਾਂ ਹੁਣ ਜੇਲ੍ਹ ਤੋਂ ਆਉਣ ਤੋਂ ਬਾਅਦ ਅਕਾਲੀ ਦਲ ਵਿੱਚ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਕਿਸ ਤਰੀਕੇ ਨਾਲ ਲੈਂਦੇ ਆ, ਇਹ ਵੇਖਣ ਵਾਲੀ ਜਿਹੜੀ ਗੱਲ ਹੋਊਗੀ, ਕਿਉਂਕਿ ਬੀਤੇ ਸਮੇਂ 'ਚ ਬਹੁਤ ਕੁਝ ਇਹੋ ਜਿਹਾ ਵੀ ਵੇਖਣ ਨੂੰ ਮਿਲਦਾ ਰਿਹਾ। ਬਾਕੀ ਕੋਰ ਕਮੇਟੀ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਹਦੇ ਵਿੱਚ ਹੁਣ ਨਵੇਂ ਚਿਹਰੇ ਵੀ ਕਈ ਹਨ, ਤਾਂ ਹੁਣ ਦੇਖਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਹੈ ਉਹ ਕਿਹੋ ਜਿਹੀ ਹੁੰਦੀ ਹੈ।
ਬਿਲਕੁਲ ਅਣਖੀ ਸਰ, ਜਦੋਂ ਪੰਥਕ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਪੰਥਕ ਸਿਆਸਤ ਕਈ ਹਿੱਸਿਆਂ ਦੇ ਵਿਚਕਾਰ ਵੰਡੀ ਦਿਖਾਈ ਦਿੰਦੀ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ, ਦੂਜੇ ਪਾਸੇ ਇਸੇ ਧੜੇ ਦੇ ਵਿੱਚੋਂ ਵੱਖ ਹੋ ਕੇ ਅਕਾਲੀ ਦਲ ਪੁਨਰ ਸੁਰਜੀਤ ਆ, ਇੱਕ ਅਕਾਲੀ ਦਲ ਵਾਰਸ ਪੰਜਾਬ ਆ ਤੇ ਸਿਮਰਨਜੀਤ ਮਾਨ ਦੀ ਪਾਰਟੀ ਆ। ਹਰ ਇੱਕ ਆਪੋ ਆਪ ਨੂੰ ਪੰਥਕ ਕਹਿਲਾ ਰਿਹਾ, ਪਰ ਜੇਕਰ ਦੇਖਿਆ ਜਾਵੇ ਤਾਂ ਪੰਥਕ ਗੱਲ ਜਾਂ ਪੰਥਕ ਮੁੱਦਿਆਂ ਤੇ ਵਿਚਾਰ ਬਹੁਤ ਘੱਟ ਹੁੰਦਾ। ਇਸੇ ਤਰ੍ਹਾਂ ਦੇ ਨਾਲ ਜੇਕਰ ਮੈਂ ਅੱਗੇ ਵੱਲ ਨੂੰ ਵਧਾਂ ਤਾਂ ਹੁਣ ਅਕਾਲੀ ਦਲ ਵਾਰਸ ਪੰਜਾਬ ਵੀ ਪੂਰੀ ਤਰ੍ਹਾਂ ਸਿਆਸਤ ਦੇ ਲਈ ਸਰਗਰਮ ਨਜ਼ਰ ਆ ਰਿਹਾ ਜੀ, ਉਹ ਵੀ ਪੂਰੇ ਤਿਆਰ ਬਰ ਤਿਆਰ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਕਿਵੇਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਕੀ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਲਈ ਇੱਕ ਵੱਡੀ ਚੁਣੌਤੀ ਬਣ ਕੇ ਉੱਭਰੇਗਾ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਕੋਈ ਗੱਠਜੋੜ ਵਾਲੇ ਪਾਸੇ ਨੂੰ ਵੀ ਗੱਲ ਵਧੇਗੀ ਜੀ?
ਦੇਖੋ, ਸ਼੍ਰੋਮਣੀ ਬਹੁਤ ਸੋਹਣੀ ਇੱਕ ਬੰਨੀ ਆ, ਖਾਸ ਤੌਰ ਤੇ ਪੰਥਕ ਸਿਆਸਤ ਨੂੰ ਲੈ ਕੇ ਜਾਂ ਅਕਾਲੀ ਧੜਿਆਂ ਨੂੰ ਲੈ ਕੇ, ਕਿ ਹਰ ਬੰਦਾ ਆਪਣੇ ਆਪ ਨੂੰ ਪੰਥਕ ਆਖਦਾ ਹੈਗਾ। ਜਿੰਨੇ ਵੀ ਅਕਾਲੀ ਦਲ ਨੇ, ਉਹ ਹੀ ਕਹਿੰਦਾ ਕਿ ਅਸੀਂ ਪੰਥ ਦੀ ਗੱਲ ਕਰਦੇ, ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਪਰ ਅਸਲ ਵਿੱਚ ਨੁਮਾਇੰਦਗੀ ਪੰਥ ਦੀ ਕੋਈ ਵੀ ਨਹੀਂ ਕਰਦਾ। ਪੰਥ ਦੇ ਮਸਲੇ ਅੱਜ ਵੀ ਉਸੇ ਤਰੀਕੇ ਦੇ ਖੜ੍ਹੇ ਨੇ ਜਿਹੜੇ ਬੀਤੇ ਸਮੇਂ 'ਚ ਰਹੇ ਆ, ਜਿਨ੍ਹਾਂ ਨੂੰ ਲੈ ਕੇ ਪੰਥ ਮੋਰਚੇ ਲਾਉਂਦੇ ਰਹੇ ਆ, ਚਾਹੇ ਅਨੰਦਪੁਰ ਸਾਹਿਬ ਦਾ ਮਤਾ ਹੋਵੇ, ਚਾਹੇ ਬਹੁਤ ਪੰਜਾਬੀ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਬਹੁਤ ਪੰਥ ਦੇ ਅਜੇ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਪਰ ਗੱਲ ਜਿਹੜੀ ਕੇਵਲ ਤੇ ਕੇਵਲ ਆਪਣੇ ਤੱਕ ਆਣ ਕੇ ਰੁਕ ਜਾਂਦੀ ਹੈ। ਤਾਂ ਕੁਦਰਤੀ ਤੌਰ 'ਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਉਭਾਰ ਉਦੋਂ ਹੁੰਦਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਉੱਥੋਂ ਖਡੂਰ ਸਾਹਿਬ ਤੋਂ ਜਿਹੜੀ ਲੋਕ ਸਭਾ ਦੀ ਸੀਟ ਜਿੱਤਦੇ ਆ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਅਜੇ ਤੱਕ ਬਜਟ ਇਜਲਾਸ ਦੇ ਵਿੱਚ ਜਾਣ ਦੀ ਇਜਾਜ਼ਤ ਜਿਹੜੀ ਹੈ ਨਹੀਂ ਦਿੱਤੀ, NSA ਦੇ ਵਿੱਚ ਜੋ ਉਹਨਾਂ ਤੇ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਦੇਖ ਲਓ ਕਿ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਆਪਣੀ ਰਾਜਨੀਤਿਕ ਗਤੀਵਿਧੀਆਂ ਉਹ ਉਸੇ ਤਰੀਕੇ ਨਾਲ ਕਰ ਰਹੀ ਹੈ। ਤਾਂ ਹੁਣ ਪਤਾ ਲੱਗਾ ਕਿ ਉਹਨਾਂ ਨੂੰ ਵੱਲੋਂ ਪਾਰਟੀ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਆ ਉਹ ਨਿਯੁਕਤ ਜਿਹੜੇ ਕਰ ਦਿੱਤੇ ਗਏ ਆ। ਔਰ ਵਾਰਸ ਪੰਜਾਬ ਦੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ 2027 ਦੀਆਂ ਚੋਣਾਂ ਨੂੰ ਲੈ ਕੇ ਪੂਰਨ ਤੌਰ 'ਤੇ ਤਿਆਰ ਬਰ ਤਿਆਰ ਹੈ, ਜਾਂ ਉਸਦੀ ਜਿਹੜੀ ਤਿਆਰੀਆਂ ਚੱਲ ਰਹੀਆਂ ਨੇ ਜਾਂ ਜਥੇਬੰਦਕ ਢਾਂਚੇ ਦਾ ਜੋ ਵਿਕਾਸ ਹੋ ਰਿਹਾ ਉਹ ਕੇਵਲ ਤੇ ਕੇਵਲ 2027 ਨੂੰ ਲੈ ਕੇ ਹੈਗਾ। ਪ੍ਰਸ਼ਨ ਇਹ ਹੈ ਕਿ ਤੁਸੀਂ ਜੋ ਕੀਤਾ ਕਿ ਹਾਂ ਵੀ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਕੋਈ ਖਤਰਾ ਹੋ ਸਕਦਾ। ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ ਵਾਸਤੇ ਹੋਰ ਵੀ ਜਿਹੜੇ ਅਕਾਲੀ ਦਲ ਨੇ ਬੜੇ ਅਸੀਂ ਕਹਿ ਸਕਦੇ ਕਿ ਖਤਰੇ ਜਿਹੜੇ ਉਹ ਪੈਦਾ ਕਰ ਸਕਦੇ ਆ, ਪਰ ਜਿੰਨਾ ਚਿਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕਬਜ਼ਾ ਹੈਗਾ, ਓਨਾ ਚਿਰ ਤੱਕ ਤਾਂ ਅਸਲ ਪੰਥਕ ਅਕਾਲੀ ਦਲ ਇਹੋ ਹੀ ਮੰਨਿਆ ਜਾਂਦਾ ਆ, ਤੇ ਨੰਬਰ 2 ਲੋਕ ਇਹਨਾਂ ਦੇ ਨਾਲ ਜਿਹੜੇ ਉਹ ਹੁੰਦੇ ਆ। ਤਾਂ ਖਤਰਾ ਜਿਹੜਾ ਹੈ, ਖਤਰਾ ਹੁਣ 2027 'ਚ ਪਤਾ ਲੱਗਦਾ ਹੈ ਕਿ ਹਾਂ ਭਈ ਜਿਸ ਤਰੀਕੇ ਦੀ ਇਸ ਪਾਰਟੀ ਦੀਆਂ ਗਤੀਵਿਧੀਆਂ ਨੇ ਕਿ ਲੋਕਾਂ ਦਾ ਭਰੋਸਾ ਇਸ ਪਾਰਟੀ ਵਿੱਚ ਕਿੰਨਾ ਕੁ ਪੈਦਾ ਹੋਇਆ ਜਾਂ ਨਹੀਂ ਹੋਇਆ, ਜਾਂ ਲੋਕ ਇਹਨਾਂ ਦੇ ਨਾਲ ਤੁਰਦੇ ਆ ਜਾਂ ਨਹੀਂ ਤੁਰਦੇ। ਕਿਉਂਕਿ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਈ ਸੀ, ਉੱਥੇ ਵਾਰਸ ਪੰਜਾਬ ਦੀ ਜਥੇਬੰਦੀ ਦਾ ਪ੍ਰਦਰਸ਼ਨ ਕੁਝ ਵੀ ਖਾਸ ਨਹੀਂ ਸੀ। ਹਾਲਾਂਕਿ ਲੋਕ ਕਹਿੰਦੇ ਸਨ ਸ਼ਾਇਦ ਸੀਟ ਕੱਟ ਲਈ, ਇਹ ਕਰ ਲਏ, ਉਹ ਕਰ ਲਏ। ਫੇਸਬੁੱਕ ਦੇ ਉੱਤੇ ਰਕਤਾ ਜੀਆਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਸੋਸ਼ਲ ਮੀਡੀਆ 'ਤੇ ਗੱਲਾਂ ਕੁਝ ਹੋਰ ਹੁੰਦੀਆਂ ਨੇ, ਭੀੜ ਦੀ ਗੱਲ ਹੋਰ ਹੁੰਦੀ ਹੈ ਔਰ ਭੀੜ ਨੂੰ ਵੋਟਾਂ 'ਚ ਬਦਲਣ ਵਾਲੀ ਗੱਲ ਜਿਹੜੀ ਉਹ ਕੁਝ ਹੋਰ ਹੁੰਦੀ ਆ। ਸੋ ਸ਼੍ਰੋਮਣੀ ਅਕਾਲੀ ਦਲ ਵਾਸਤੇ ਤਾਂ ਚਲੋ ਵੱਖ-ਵੱਖ ਸਮੇਂ 'ਚ ਅਕਾਲੀ ਦਲ ਕਈ ਬਣੇ, ਪਰ ਉਹੋ ਜਿਹਾ ਉਹਨੂੰ ਢਾਹ ਨਹੀਂ ਅੱਜ ਤੱਕ ਕੋਈ ਵੀ ਲਾ ਸਕਿਆ। ਉਸਦੀ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਥਿਤੀ ਅੱਜ ਵੀ ਪੰਜਾਬ ਦੇ ਵਿੱਚ ਇੱਕ ਤਗੜੀ ਫਾਈਟ ਜਾਂ ਖੇਤਰੀ ਪਾਰਟੀ ਦੇ ਵਜੋਂ ਜਾਣੀ ਜਾਂਦੀ ਹੈਗੀ ਆ। ਤੇ ਬਾਕੀ ਹੁਣ ਦੇਖਦੇ ਹਾਂ ਕਿ ਅਗਲੇ ਦਿਨਾਂ 'ਚ ਕੀ ਵਾਰਸ ਪੰਜਾਬ ਦੀ ਜਥੇਬੰਦੀ ਆਪਣੇ ਪੱਧਰ 'ਤੇ ਹੀ ਚੋਣਾਂ ਲੜਦੀਆਂ ਜਾਂ ਕਿਸੇ ਨਾਲ ਸਮਝੌਤਾ ਕਰਦੇ ਨੇ, ਇਹ ਤਾਂ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ, ਪਰ ਉਹਨਾਂ ਵੱਲੋਂ ਰਾਜਨੀਤਿਕ ਗਤੀਵਿਧੀਆਂ ਜਿਹੜੀਆਂ ਉਹ ਹੁਣ ਪੂਰੇ ਜ਼ੋਰਾਂ 'ਤੇ।
ਬਿਲਕੁਲ ਅਣਖੀ ਸਰ, ਦੇਖਣਾ ਹੋਵੇਗਾ ਕਿ ਅੱਜ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਕੁਝ ਫੈਸਲੇ ਲਏ ਜਾਂਦੇ ਨੇ, ਕਿਵੇਂ ਅੱਗੇ ਵੱਲ ਨੂੰ ਅਕਾਲੀ ਦਲ ਵਧੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਪੁਨਰ ਸੁਰਜੀਤ 'ਚ ਕੀ ਹੁੰਦਾ ਤੇ ਖਾਸ ਤੌਰ ਤੇ ਅੰਮ੍ਰਿਤਪਾਲ ਦੀ ਜੋ ਪਾਰਟੀ ਆ ਉਸ ਦੇ ਵਿੱਚ ਕੀ ਕੁਝ ਵਾਪਰਦਾ ਹੈ। ਤਾਂ ਇਸ ਤੋਂ ਬਾਅਦ ਹੀ ਜੋ ਪੰਥਕ ਸਿਆਸਤ ਆ ਉਸ ਨੂੰ ਸਮਝਣਾ ਥੋੜ੍ਹਾ ਸੌਖਾ ਹੋਵੇਗਾ। ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।